ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਇੱਕ ਕਹਿ ਲਓ ਹਸਬੈਂਡ ਵਾਈਫ ਕਹਿ ਲਓ, ਜੇਕਰ ਹਸਬੈਂਡ ਅਜਿਹੇ ਰਾਹ ਤੇ ਚੱਲਦਾ ਆ ਤਾਂ ਵਾਈਫ ਕਿਤੇ ਨਾ ਕਿਤੇ ਰੋਕਦੀ ਆ, ਟੋਕਦੀ ਆ ਵੀ ਤੈਨੂੰ ਆਪਣਾ ਘਰ ਨਹੀਂ ਦਿਖਦਾ, ਤੂੰ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦਿੰਦਾ। ਤੇ ਤੁਹਾਡੇ 'ਚ ਰਾਬਤਾ ਕਿਵੇਂ ਬੈਠਾ, ਕਿਵੇਂ ਤੁਸੀਂ ਦੋਵੇਂ ਇਸ ਪਾਸੇ ਆ ਗਏ ਇਕੱਠੇ?
ਨਹੀਂ, ਉਹ ਇਸ ਤਰ੍ਹਾਂ ਦਾ ਵੈਸੇ ਸਾਡੇ ਮੈਨੂੰ ਲੱਗਦਾ ਸਾਨੂੰ ਸੁਣਨਾ ਵੀ ਬੜਾ ਅਜੀਬ ਲੱਗ ਰਿਹਾ।
ਮੈਂ ਉਹੀ ਕਹਿੰਦੀ ਕਿ ਅਕਸਰ ਹੀ ਮਤਲਬ ਅਸੀਂ ਦੇਖਦੇ ਹਾਂ।
ਉਹ ਸਾਡੇ ਕਿਉਂਕਿ ਇਹਨਾਂ ਕੋਲ ਵੀ ਸੰਸਕਾਰ ਉਦਾਂ ਦੇ ਹੀ ਨਾ।
ਜੀ।
ਦੇਖੋ, ਇੰਪਲੀਮੈਂਟੇਸ਼ਨ ਦੇ ਲਈ ਸਟ੍ਰੈਟਜੀ ਨੂੰ ਇੰਪਲੀਮੈਂਟ ਕਰਨਾ, ਕਿਸੇ ਚੀਜ਼ ਨੂੰ, ਆਈਡੀਆਜ਼ ਨੂੰ ਇੰਪਲੀਮੈਂਟ ਕਰਨ ਦੇ ਤਰੀਕੇ ਵੱਖਰੇ ਹੋ ਸਕਦੇ ਆ, ਪਰ ਸਮਾਜ ਦੇ ਕੰਮ ਆਉਣ ਦਾ ਜਿਹੜਾ ਜਜ਼ਬਾ ਹੈ ਉਹ ਤਾਂ ਲਾਈਕ ਜਦੋਂ ਪੂਰਾ ਹੁੰਦਾ ਹੈ ਨਾ, ਭਾਵਨਾਵਾਂ ਉਦਾਂ ਦੀਆਂ ਹੋਣ।
ਜੀ।
ਸਾਡੀ ਜੇ ਕਿਤੇ ਮਤਲਬ ਆਪਸ ਵਿੱਚ ਕੁਝ ਵੀ ਕਹਿ ਲਓ, ਗਿਲਾ ਸ਼ਿਕਵਾ ਕਹਿ ਲਓ ਇਹਨੂੰ, ਗਿਲਾ ਸ਼ਿਕਵਾ ਵੀ ਨਹੀਂ, ਸ਼ਬਦ ਹੋਰ ਮੈਨੂੰ ਸੁੱਝ ਵੀ ਨਹੀਂ ਰਿਹਾ ਹੁਣ ਕਿਹੜਾ। ਤੇ ਜੇਕਰ ਇੱਕ ਦੂਜੇ ਤੇ ਕੁਛ ਮਾੜਾ ਮੋਟਾ ਗਰਮ ਵੀ ਹੁੰਦੇ ਆ ਤੇ ਐਕਟਿੰਗ ਕਰਦੇ ਆ, ਤਾਂ ਉਹਦੇ ਸਿਰਫ ਵੀ ਇੰਪਲੀਮੈਂਟ ਕਰਨਾ ਕਿ ਇੰਪਲੀਮੈਂਟ ਕਹਿੰਦੇ ਐਦਾਂ ਹੋਣਾ ਚਾਹੀਦਾ, ਮੈਂ ਕਿਹਾ ਜੀ ਐਦਾਂ ਨਹੀਂ, ਐਦਾਂ ਹੋ ਜਾਣਾ ਚਾਹੀਦਾ, ਉੱਥੇ ਹੀ ਹੁੰਦਾ ਕਿਉਂਕਿ ਅੰਦਰ ਭਾਵਨਾਵਾਂ, ਇਹ ਬਿਲਡਿੰਗ ਐਦਾਂ ਬਣਨੀ ਚਾਹੀਦੀ, ਇਹ 'ਚ ਮਤਲਬ ਕੈਮਰੇ ਐਦਾਂ ਲੱਗਣੇ ਚਾਹੀਦੇ ਆ, ਉੱਥੇ ਹੋ ਜਾਂਦਾ। ਪਰ ਇਹ ਨਹੀਂ ਕਿ ਬਿਲਡਿੰਗ ਕਿਉਂ ਬਣਨੀ ਹੈ, ਫਲਾਣਾ ਜਾਂ ਆਪਣਾ ਘਰ ਹੈ, ਇਹ ਉਹ ਘਰ ਦਾ ਤਾਂ ਕਦੇ ਨਾਮ ਹੀ ਨਹੀਂ ਲਿਆ ਇਹਨਾਂ ਨੇ।
ਜੀ।
ਅਸਲ ਵਿੱਚ 30 ਦਸੰਬਰ ਸੀਗੀ ਤੇ ਅਗਲੇ ਦਿਨ ਨਵੀਂ ਸਦੀ ਸ਼ੁਰੂ ਹੋਣੀ ਸੀਗੀ।
ਜੀ।
ਤੇ ਉਸ ਦਿਨ ਇਹਨਾਂ ਨੂੰ ਫਾਰਮੇਸੀ 'ਚ ਬੈਠੇ ਮੈਂ ਬੇਨਤੀ ਕੀਤੀ ਸੀਗੀ।
2000।
ਹਾਂਜੀ।
ਸੰਸਥਾ ਤੋਂ ਪਹਿਲਾਂ ਦੀ ਗੱਲ ਦੱਸ ਰਹੇ
ਸੰਸਥਾ ਤੋਂ ਪਹਿਲਾਂ ਦੀ ਗੱਲ ਹੈ। ਤੇ ਫਾਰਮੇਸੀ 'ਚ ਮੈਂ ਇਹਨਾਂ ਨੂੰ ਕਹਿ ਕੇ ਤੋਰਿਆ ਸੀਗਾ ਵੀ ਆਪਾਂ ਨੇ ਕਿੱਥੇ ਇਕੱਠੇ ਹੀ ਜਾਣਾ ਹੈਗਾ, ਵੀ ਆਹ ਕੰਮ ਕਰਕੇ ਆਣਾ ਹੈਗਾ। ਤੇ ਉਸ ਦਿਨ ਮੈਂ ਦੇਖਿਆ ਕਿ ਰਾਤ ਨੂੰ ਹੀ ਇਹ ਸਦੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਕਿਹਾ ਠੀਕ ਹੈ ਤੁਸੀਂ, ਮੇਰੇ ਮਦਰ ਵੀ ਉੱਥੇ ਹੀ ਸੀਗੇ ਖਰੜੀ, ਤੇ ਉਧਰ ਮੈਨੂੰ ਭੇਜ ਕੇ ਆਪ ਸਕੂਟਰ ਚੱਕਿਆ ਜੀ, ਇਹ ਮਤਲਬ ਚਲੇ ਗਏ ਕਿ ਮੈਂ ਭਗਤੀ ਕਰਨ ਜਾ ਰਿਹਾ।
ਜੀ।
ਸੋ ਘਰੋਂ ਚਲੇ ਗਏ, you can say ਕਿ ਵੀ ਮੈਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋ ਰਹੀ ਹੈ, ਬਿਨਾਂ ਦੱਸੇ ਚਲੇ ਗਏ।
ਜੀ।
ਮੈਨੂੰ ਕਹਿੰਦੇ ਕੋਈ ਨਹੀਂ ਆ ਜਾਵਾਂਗੇ। ਤੇ ਜਦੋਂ ਮੈਂ ਆਪਣੇ ਸਹੁਰੇ ਘਰ ਕੁਰਾਲੀ ਆਈ ਤਾਂ ਦੇਖਿਆ ਵੀ ਹੈ ਨਹੀਂ ਹੈ। ਤੇ ਇਹਨਾਂ ਨੂੰ ਪਤਾ ਵੀ ਬਿਜ਼ਨਸ ਸੰਭਾਲ ਰਹੀ ਹੈ, ਮੈਨੂੰ ਮੇਰੀ ਉੱਥੇ ਇੰਨੀ ਇਨਵੋਲਵਮੈਂਟ ਹੈ, ਕਹਿੰਦੇ ਵੀ ਮੇਰੀ ਲੋੜ ਨਹੀਂ ਹੈਗੀ। ਤੇ ਮਦਰ ਕਹਿਣ ਮੇਰੇ ਕਿ ਕੋਈ ਨਹੀਂ ਆ ਜਾਣਗੇ, ਜੇ ਉਹ ਕਿਤੇ ਗਏ ਆ ਜਾਣਗੇ। ਬਟ ਨਹੀਂ, ਮੈਨੂੰ
ਦਿਲ 'ਚ ਅੰਦਰੋਂ ਹੁੰਦਾ ਨਾ ਕਿ ਐਦਾਂ ਕਿਵੇਂ ਜਾ ਸਕਦੇ।
ਬਿਲਕੁਲ ਜੀ। ਤੇ ਮੈਂ ਕਿਹਾ ਨਹੀਂ, ਮੈਂ ਤਾਂ ਲੱਭ ਕੇ ਆਣਾ। ਤੇ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਥਰਡ ਡੇ ਮੈਨੂੰ ਕਿਤੋਂ ਥੋੜੀ ਜਿਹੀ ਇੰਡੀਕੇਸ਼ਨ ਮਿਲੀ ਕਿ ਇਹ ਉੱਥੇ ਜਾ ਸਕਦੇ ਆ, ਝਿੜੀ ਸਾਹਿਬ ਹੈਗਾ ਇੱਧਰ, ਗੁਰੂ ਗੋਬਿੰਦ ਸਿੰਘ ਜੀ ਦਾ ਹੈਗਾ ਨੂਰਪੁਰ ਬੇਦੀ ਵੱਲ।
ਹਾਂਜੀ, ਮੈਨੂੰ ਪਤਾ।
ਹਾਂਜੀ, ਕਿ ਉੱਥੇ ਜਾ ਸਕਦੇ ਆ। ਐਂਡ it was ਆਲ ਕਿ ਮੈਂ ਕਦੇ ਇਕੱਲੀ ਇਦਾਂ ਗਈ ਨਹੀਂ ਸੀ ਨਵੇਂ ਏਰੀਏ 'ਚ। ਸੋ ਸਾਰਿਆਂ ਨੇ ਮੈਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਮੈਂ ਕਿਹਾ ਨਹੀਂ, ਮੈਂ ਆਪਣੇ ਕੱਪੜੇ ਬੈਗ ਪੈਕ ਕੀਤਾ, ਆਪਣੇ ਬੇਟੇ ਨੂੰ ਮੈਂ ਆਪਣੇ ਪੇਕੇ ਛੱਡਿਆ ਤੇ ਬੈਗ ਪੈਕ ਕਰਕੇ ਮੈਂ ਚਲੀ ਗਈ ਬੱਸ ਤੇ। ਤੇ ਮੈਂ ਉੱਥੇ ਪਹੁੰਚ ਗਈ ਤੇ ਜਾਂਦਿਆਂ ਨੂੰ ਇਹ ਸਕੂਟਰ ਵੀ ਉੱਥੇ ਗੁਰਦੁਆਰਾ ਸਾਹਿਬ ਦੇ ਰੂਮ ਦੇ ਅੰਦਰ ਸਕੂਟਰ ਲਗਾ ਕੇ ਭਗਤੀ 'ਚ ਬੈਠੇ।
ਜੀ।
ਤੇ ਜਦੋਂ ਮੈਂ ਜਾ ਕੇ ਡੋਰ ਖੋਲਿਆ, ਪਹਿਲਾਂ ਮੈਂ ਕਾਫੀ ਥੋੜਾ ਜਿਹਾ ਗੁੱਸੇ 'ਚ ਬੋਲਿਆ ਕਿ ਵੀ ਜੇ ਤੁਸੀਂ ਇੱਥੇ ਇਦਾਂ ਹੀ ਆਣਾ ਹੈਗਾ, ਤੁਸੀਂ ਪਹਿਲੇ ਤੇ ਮੈਰਿਜ ਨਹੀਂ ਸੀ ਕਰਵਾਉਣੀ।
ਬਿਲਕੁਲ, ਇਹ ਪਹਿਲਾ ਸਵਾਲ ਹਰ ਇੱਕ ਔਰਤ ਦੇ ਦਿਲ ਦੇ ਵਿੱਚ ਹੋਏਗਾ ਕਿ ਬੱਚਾ ਹੈ, ਮੈਂ ਆ, ਤੇ ਤੁਸੀਂ ਉਦੋਂ ਕਿਉਂ ਨਹੀਂ ਇਹ ਸੋਚਿਆ ਜੇ ਤੁਸੀਂ ਅਲੱਗ ਹੀ ਰਹਿਣਾ ਸੀ ਤਾਂ?
ਬਿਲਕੁਲ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਚਾਹੁੰਦੇ ਮੈਨੂੰ ਕਹਿੰਦੇ, ਮੈਂ ਤੁਹਾਨੂੰ ਲੈ ਕੇ ਜਾਂਦੀ ਤੇ ਜਿੱਥੋਂ ਵੀ ਕੋਈ ਸੰਥਿਆ ਲੈਣੀ ਹੈ ਜਾਂ ਕੁਝ ਵੀ ਕਰਨਾ, ਮੈਂ ਚੱਲਦੀ ਨਾਲ ਤੁਹਾਡੇ, ਹਨਾ। ਵੀ ਮੈਂ ਤੁਹਾਨੂੰ ਕਦੇ ਇਹ ਨਹੀਂ ਕਿਹਾ ਕਿ ਤੁਸੀਂ ਅਲੱਗ ਰਾਹ ਲਓ, ਮੈਂ ਤੁਹਾਡੇ ਨਾਲ ਚੱਲਦੀ, ਹਨਾ। ਫਿਰ ਮੈਂ ਕਿਹਾ ਮੈਂ ਗੁਰਬਾਣੀ ਪੜ੍ਹਦੀ ਹਾਂ, ਕੀਰਤਨ ਕਰ ਲੈਂਦੀ ਹਾਂ, ਤੇ ਮੈਂ ਬੇਟੇ ਨੂੰ ਵੀ ਇੱਥੇ ਲਿਆਵਾਂਗੀ, ਨਾਲੇ ਇੱਥੇ ਕੀਰਤਨ ਕਰਾਂਗੇ, ਨਾਲੇ ਨਾਮ ਜਪਾਂਗੇ। ਤੇ ਮੈਂ ਕਿਹਾ ਵੀ ਬਿਜ਼ਨਸ ਫਿਰ ਮੈਂ ਛੱਡ ਦੇਣੇ ਆ, ਬਿਜ਼ਨਸ ਮੈਨੂੰ ਪੈਸੇ ਦੀ ਲੋੜ ਨਹੀਂ ਆ। ਤੁਸੀਂ ਚਾਹੁੰਦੇ ਆ ਜਿੱਦਾਂ ਚ ਰਹਿਣਾ ਚਾਹੁੰਦੇ, ਮੈਂ ਉਦਾਂ ਹੀ ਰਵਾਂਗੀ ਤੁਹਾਡੇ ਨਾਲ, ਵੀ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਹੋਊਗੀ, ਬਟ ਮੈਂ ਤੁਹਾਡੇ ਨਾਲ ਮੈਰਿਜ ਕਰਾਈ ਹੈ ਹੁਣ ਤੇ ਮੈਂ ਉਦਾਂ ਹੀ ਵਿਚਰਾਂਗੀ। ਤੇ ਇਹਨਾਂ ਨੂੰ ਫੀਲ ਹੋਇਆ ਕਿ ਨਹੀਂ ਵੀ ਹੁਣ ਠੀਕ ਹੈ, ਜਾਣਾ ਹੀ ਚੰਗਾ ਹੈ। ਤੇ ਨਾਲ ਆ ਗਏ। ਤੇ ਉਸ ਤੋਂ ਬਾਅਦ ਫਿਰ ਅਸੀਂ ਅਨੰਦਪੁਰ ਸਾਹਿਬ ਗਏ ਤੇ ਉੱਥੇ ਸੁਰਿੰਦਰ ਸਿੰਘ ਜੀ ਮਿਸ਼ਨਰੀ ਕਾਲਜ ਦਾ ਕਾਲਜ ਚਲਾਉਂਦੇ ਸੀਗੇ, ਇਹਨਾਂ ਨਾਲ ਬੇਨਤੀ ਕੀਤੀ ਕਿ ਇਹਨਾਂ ਨੇ ਗੁਰਬਾਣੀ ਦੀ ਸੰਥਿਆ ਹੋਰ ਲੈਣੀ ਹੈ। ਜਦੋਂ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਨਾ, ਉਹਨਾਂ ਨੇ ਇੱਕ ਗੱਲ ਇਹ ਕਹੀ ਤੇ ਮੈਨੂੰ ਬੇਨਤੀ ਕਰਦੇ ਕਹਿੰਦੇ ਜੀ, ਇਹਨਾਂ ਤੋਂ ਵੱਡੇ ਮਾਸਟਰ ਕੋਈ ਨਹੀਂ, ਇਹਨਾਂ ਨੂੰ ਅਸੀਂ ਨਹੀਂ ਪੜ੍ਹਾ ਸਕਦੇ, ਇਹ ਪਰਮਾਤਮਾ ਵੱਲੋਂ ਪਹਿਲਾਂ ਹੀ ਪੜ੍ਹਾਏ ਹੋਏ ਆ ਤੇ ਗੁਰਬਾਣੀ ਦਾ ਇਹਨਾਂ ਦੇ ਅੰਦਰ ਬਹੁਤ ਕੁੱਟ-ਕੁੱਟ ਕੇ ਭਰੀ ਹੋਈ ਆ, ਵੀ ਤੁਸੀਂ ਤਾਂ ਸਿਰਫ ਸੇਵਾ ਕਰ ਸਕਦੇ ਹੋ, ਤੁਸੀਂ ਹੋਰ ਕਿਸੇ ਨੂੰ ਕਹੋ। ਉਹ ਕਾਲਜ ਦੇ ਪ੍ਰਿੰਸੀਪਲ ਹੋ ਕੇ ਵੀ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਇਹਨਾਂ ਨੂੰ ਪੜ੍ਹਾ ਸਕਦਾ। ਮੈਨੂੰ ਫੀਲ ਹੋਇਆ ਕਿ ਵੀ ਨਹੀਂ, ਮੈਂ ਵੀ ਉਸ ਜਗ੍ਹਾ ਲਈ, ਬਟ ਜਿੱਥੋਂ ਅੱਜ ਮਿਸ਼ਨਰੀ ਕਾਲਜ ਦੇ ਵੱਡੇ ਵੱਡੇ ਪ੍ਰਚਾਰਕ ਤਿਆਰ ਹੋ ਕੇ ਨਿਕਲਦੇ ਆ।
ਐਕਚੁਅਲੀ ਇਹਦਾ ਮਤਲਬ ਹੋਰ ਵੀ ਕੱਢਿਆ ਜਾ ਸਕਦਾ, ਗਲਤ ਵੀ ਕੱਢਿਆ ਜਾ ਸਕਦਾ, ਪਰ ਅਸੀਂ ਨਾਰਾਜ਼ ਹੋ ਕੇ ਨਹੀਂ ਗਏ, ਨਾਰਾਜ਼ ਨਹੀਂ ਬਿਲਕੁਲ ਹੋ ਕੇ ਗਏ। ਸਿਰਫ ਉਹਦੇ 'ਚ ਸੀ ਵੀ ਜਿਵੇਂ ਹੁੰਦਾ ਨਾ ਥੋੜਾ ਇਕਾਂਤ ਦੇ ਵਿੱਚ ਬਹਿ ਕੇ ਕੰਸੰਟਰੇਟ ਕਰਨਾ ਕਿਸੇ, ਹੈ ਨਾ, ਪਾਰਟਿਕੂਲਰ ਜਿਹੜੀ ਅਲਟੀਮੇਟ ਰਿਐਲਿਟੀ।
ਮਤਲਬ ਇੱਕ ਦਿਲ ਦੇ ਵਿੱਚ ਨਾ ਕੁਝ ਚੱਲਦਾ ਹੁੰਦਾ ਕਿ ਆਹ ਚੀਜ਼ ਦੀ ਭਾਲ ਆ ਮੈਨੂੰ, ਕਿ ਮੈਨੂੰ ਕਿਤੇ ਉਹ ਚੀਜ਼, ਉਹ ਸੈਟੀਸਫੈਕਸ਼ਨ, ਉਹ ਖੁਸ਼ੀ ਨਹੀਂ ਮਿਲ ਰਹੀ, ਕੀ ਪਤਾ ਇਸ ਰਾਹ ਤੇ ਮਿਲ ਜਾਏ।
ਇਹਨਾਂ ਦੀ ਬੜੀ ਹਾਰਡ ਸ਼ਬਦਾਵਲੀ ਸੁਣ ਕੇ ਤੇ ਮੈਨੂੰ ਬੜਾ ਮਤਲਬ ਫੀਲ ਹੋ ਰਿਹਾ, ਅਲੱਗ-ਅਲੱਗ ਤਰੀਕੇ ਨਾਲ ਫੀਲ ਹੋ ਰਿਹਾ ਸੀ। ਤੇ ਮੈਂ ਕਹਿ ਰਿਹਾ ਸੀ ਕਸੂਰ ਤੇ ਮੇਰਾ, ਕਿਉਂਕਿ ਉਹ ਲੋੜ ਮੇਰੇ ਅੰਦਰੋਂ ਕੁਝ ਫੀਲ ਹੀ ਇਦਾਂ ਦੀ ਹੋਈ ਹੈ ਨਾ, ਤੇ ਇਹਨਾਂ ਦੇ ਪ੍ਰਤੀ ਰਿਸਪੈਕਟ ਵੀ ਮੈਂ ਇਹਨਾਂ ਦੀ ਜਗ੍ਹਾ ਹੋਵਾਂ ਜਾਂ ਫਿਰ ਕੀ ਕਰਾਂ। ਤੇ ਉਹ ਤੇ ਮੈਨੂੰ ਰਿਸਪੈਕਟ ਤਾਂ ਵਧ ਹੀ ਰਹੀ ਸੀ, ਪਰ ਇਹਨਾਂ ਦੀਆਂ ਚੀਜ਼ਾਂ ਜਿਹੜੀਆਂ ਸੀ, ਮੈਂ ਇਹਨਾਂ ਦੀ ਜਗ੍ਹਾ ਖੜ ਕੇ ਸੋਚ ਰਿਹਾ ਸੀ, ਇਹ ਖੁੱਲ ਕੇ ਜਦੋਂ ਬੋਲ ਬੋਲ ਕੇ ਠੀਕ, ਤੇ ਫਿਰ ਬੜੀ ਜਲਦੀ ਇੱਕਦਮ ਨਾਰਮਲ।
ਬਿਲਕੁਲ, ਉਹ ਆਪਣੀ ਜਗ੍ਹਾ ਸਹੀ
ਤੇ ਐਕਚੁਅਲੀ ਕਿਉਂਕਿ ਉਹਦੇ ਪਿੱਛੇ ਕੋਈ ਐਸੀ ਭਾਵਨਾ ਨਹੀਂ ਸੀ ਕਿ ਮੈਂ ਇਹਨਾਂ ਨੂੰ ਕੋਈ ਨੈਗੇਟਿਵ ਨਹੀਂ ਸੀ।
ਨੈਗੇਟਿਵ ਨਹੀਂ
ਇਸ ਕਰਕੇ ਮੈਨੂੰ ਲੱਗਦਾ ਇਸ ਮਾਰਗ ਦੇ ਉੱਤੇ ਇਹ ਚੀਜ਼ਾਂ, ਗੁਰੂ ਨਾਨਕ ਦੇਵ ਜੀ ਦੀ ਲਾਈਫ ਨੂੰ ਪੜ੍ਹੀਏ, ਗੁਰੂ ਨਾਨਕ ਦੇਵ ਜੀ ਕਿੰਨਾ ਕੁ ਘਰਦਿਆਂ ਨੂੰ ਸਹਿਮਤ ਕਰਕੇ ਤੁਰੇ ਸੀ, ਤੇ ਉਹ ਚੀਜ਼ਾਂ ਜਦੋਂ ਕੁਝ ਐਸੀਆਂ ਮਨ ਦੇ ਵਿੱਚ ਆਉਂਦੀਆਂ ਚੀਜ਼ਾਂ, ਤੇ ਫਿਰ ਮੈਨੂੰ ਲੱਗਦਾ ਇਹਨਾਂ ਨੂੰ ਪਰਮਾਤਮਾ ਨੇ ਸ਼ਕਤੀ ਦਿੱਤੀ ਐਸੀ ਕਿ ਉਹਨੂੰ ਬੀਅਰ ਕੀਤਾ ਇਹਨਾਂ ਨੇ, ਕਿਉਂਕਿ otherwise differences of opinion ਤਾਂ ਕੁਝ ਹੁੰਦਾ ਹੀ ਹੈ। ਇਹ ਕਹਿੰਦੇ ਸੀ, ਨਹੀਂ, ਐਦਾਂ ਨਹੀਂ, ਐਦਾਂ ਕਰ ਲਓ। ਮੈਂ ਕਿਹਾ ਜੀ, ਕਾਲਜ ਦੇ ਪ੍ਰਿੰਸੀਪਲ ਜਿੰਨੇ ਮਰਜ਼ੀ ਹੋਣ, ਵੀ ਉਹਨਾਂ ਨਾਲ ਮੇਰਾ ਕੋਈ ਹੱਲ ਹੋਣ ਵਾਲਾ ਮਸਲਾ ਨਹੀਂ ਹੈਗਾ। ਤੇ ਇਹਦੇ ਨਾਲ ਥੋੜਾ ਜਿਹਾ ਇੱਕ ਵਾਰ ਕਈ ਵਾਰ ਬੰਦਾ ਚਾਹੁੰਦਾ ਹੁੰਦਾ ਹੈ ਨਾ ਵੀ ਇਕਾਂਤ 'ਚ ਬੈਠ ਕੇ ਮੈਂ ਕੋਈ ਚੀਜ਼ ਦੀ ਡੈਪਥ ਵੱਲ ਜਾਣ ਦੀ ਕੋਸ਼ਿਸ਼ ਕਰਦਾ, ਅਦਰਵਾਈਜ਼ ਉਹਦਾ ਵੀ ਮੁਹਤਾਜ ਨਹੀਂ ਹੁੰਦੀ ਇਹ ਚੀਜ਼। ਤੇ ਮਤਲਬ ਇਹੋ ਜਿਹੀ ਜ਼ਿੰਦਗੀ 'ਚ ਪਹਿਲੀ ਵਾਰ ਅੱਜ ਚੈਨਲ ਤੇ ਅਸੀਂ ਪਹਿਲੀ ਵਾਰ ਗੱਲ ਕੀਤੀ ਹੈ ਇਹਨਾਂ ਨੇ। ਅਦਰਵਾਈਜ਼
ਅੱਜ ਤੱਕ ਕਦੇ ਗੱਲ ਬਾਹਰ ਨਹੀਂ ਨਿਕਲੀ ਕਿ
ਨਾ, ਬਾਹਰ ਨਿਕਲਣ ਕਿਹੜੀ ਕੋਈ ਮਾੜੀ ਗੱਲ ਹੈਗੀ ਹੈ, ਇਹ ਤੇ ਲਾਈਫ ਦਾ
ਇੱਕ ਲਾਈਫ ਦਾ ਐਕਸਪੀਰੀਅੰਸ ਹੈ, ਇੱਕ ਸੱਚਾਈ ਹੈ ਕਿ ਕਿਵੇਂ ਲਾਈਫ ਹਰ ਇੱਕ ਦੀ ਨਾ ਸਟੇਬਲ ਨਹੀਂ ਹੁੰਦੀ, ਬੜੇ ਹਰਡਲਸ ਨੇ, ਅਪਸ ਐਂਡ ਡਾਊਨਸ ਨੇ, ਔਰ ਜੇਕਰ ਤੁਸੀਂ ਇੰਨੇ ਲੋਕਾਂ ਦੇ ਨਾਲ ਜੁੜੇ ਹੋ ਤਾਂ ਤੁਹਾਡੀ ਜ਼ਿੰਦਗੀ ਹਰ ਇੱਕ ਦੇ ਨਾਲ ਅਟੈਚਡ ਆ। ਤੇ ਅਸੀਂ ਵੀ ਜਾਣਨਾ ਚਾਹੁੰਦੇ ਸੀ ਕਿਵੇਂ ਇਹ ਰਾਹ ਮਤਲਬ ਤੁਸੀਂ ਚੁਣਿਆ।